ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਚੈੱਕ ਕਰਵਾਉਂਦੇ ਹਾਂ ਤੁਹਾਨੂੰ ਅੱਜ ਦਾ ਕੋਈ ਮੌਸਮ। ਹੋ ਹੋ ਠੰਡੀ ਠੰਡੀ ਹਵਾ। ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵਿਊ ਹਨੇਰ ਚੱਲੀ ਜਾਂਦਾ, ਰਾਤ ਦੀ ਲਾਈਟ ਹੈ ਨਹੀਂ। ਹਾਏ, ਮੇਰੀ ਸਕੂਟੀ ਦਾ ਕੀ ਹਾਲ ਹੋਇਆ ਪਿਆ ਵਿਚਾਰੇ ਦਾ। ਇਹਨੂੰ ਮੈਂ ਸਾਫ਼ ਕਰਕੇ ਇਹਨੂੰ ਅੰਦਰ ਖੜੀ ਕਰਾਂਗੇ। ਦੇਖੋ ਕਿੰਨਾ ਬੁਰਾ ਹਾਲ, ਮੀਂਹ ਵੀ ਪਿਆ ਏ। ਮੰਮੀ, ਰਾਤ ਨੂੰ ਮੀਂਹ ਸੀਗਾ? ਲਓ ਜੀ, ਦੋ ਵਜੇ ਕਹਿੰਦੇ ਮੀਂਹ ਆਇਆ ਤੇ ਹਨੇਰ ਆਇਆ ਚੱਲੀ ਜਾਂਦਾ। ਹਨੇਰ ਤਾਂ ਲਾਈਟ ਵੀ ਹੈ ਨਹੀਂ। ਨਾ ਦੇਖੋ ਝੱਖੜ, ਮੀਂਹ, ਹਨੇਰੀ ਨੇ ਗੰਦ ਵੇਖੋ ਕਿੰਨਾ ਪਾਇਆ। ਮੈਂ ਗੰਦ ਵਿਖਾ ਦਿੰਦੀ ਤੁਹਾਨੂੰ। ਆਹ ਤਾਂ ਚਲੋ ਵਿਹੜੇ ਦੇ ਤਾਂ ਇੰਨਾ ਪਤਾ ਨਹੀਂ ਲੱਗਦਾ ਹੁੰਦਾ। ਇੱਧਰ ਦੇਖੋ, ਕਰੋ ਚੈੱਕ। ਆਹ ਦੇਖੋ ਕਿੰਨਾ ਕਿੰਨਾ ਹਨੇਰ, ਵੇਖੋ ਰੇਤਾ। ਇਦਾਂ ਗੰਦ ਪੈਂਦਾ ਜਦੋਂ ਹਨੇਰੀ ਆਉਂਦੀ ਹੈ। ਤੇ ਮੌਸਮ ਚਲੋ ਠੀਕ ਹੈ, ਸੋਹਣਾ ਹੋ ਜਾਂਦਾ, ਪਰ ਮੀਂਹ ਦੀ ਕਣੀਆਂ ਆ ਗਈਆਂ ਤੇ ਚਲੋ ਜੀ ਅੰਦਰ ਆਏ ਤਾਂ ਮੌਸਮ ਖਰਾਬ ਹੀ ਲੱਗਦਾ। ਜਪਜੋਤ ਵੀ ਉੱਠ ਖੜਿਆ, ਹਸਬੈਂਡ ਰੈਡੀ ਹੋ ਗਏ। ਆਪਾਂ ਪੀਂਦੇ ਹੁਣ ਚਾਹ, ਫਿਰ ਵਿਖਾਉਂਦੇ ਤੁਹਾਨੂੰ ਗਾਂਹ ਦਾ ਮੌਸਮ। ਚਲੋ ਵਲੌਗ ਦੀ ਸਟਾਰਟਿੰਗ ਹੋ ਗਈ ਹੈ ਨਾ ਇੱਕ ਵਾਰ, ਤੇ ਫਿਰ ਆਪਾਂ ਇਸ ਤੋਂ ਬਾਅਦ ਕੰਟੀਨਿਊ ਕਰਦੇ ਹਾਂ। ਟਾਈਮ ਹੋ ਚੱਲਿਆ ਸੱਤ ਵੱਜ ਕੇ ਪਚਵੰਜਾ ਮਿੰਟ, ਮਤਲਬ ਕਿ ਜਪਜੋਤ ਦਾ ਟਾਈਮ ਹੋਣ ਵਾਲਾ, ਵੈਨ ਹੋਣ ਵਾਲੀ ਹੈ। ਐਂਡ ਅੱਜ ਲਾਈਟ ਹੈ ਨਹੀਂ ਗੀ, ਮਤਲਬ ਪਾਣੀ ਪੂਣੀ ਵੀ ਨਾ ਮਾਤਰ ਵਾਂਗੂ ਹੀ ਆ। ਗੀਜ਼ਰ ਗੁੱਜਰ ਸਭ ਬੰਦ ਹੈ। ਪਾਣੀ ਗੈਸ ਤੇ ਗਰਮ ਕਰ ਕਰਕੇ ਨਹਾਤੇ ਆ। ਲੇਟ ਹੋ ਗਏ ਨਹਾਉਣ ਤੋਂ ਵੀ, ਹੁਣ ਨਹਾ ਕੇ ਆਈ ਆ ਮੈਂ। ਜਪਜੋਤ ਸਿੰਘ ਬਰਾੜ ਦੇਖ ਲਓ। ਹੈਲੋ, ਸਤਿ ਸ਼੍ਰੀ ਅਕਾਲ। ਇਹ ਜੋ ਥੋੜਾ ਜਿਹਾ ਨਾ ਕਰ ਰਿਹਾ ਹੈ, ਥੋੜੀ ਜੀ ਕਾਉ ਮਾਊ ਜੀ ਕਰ ਰਿਹਾ। ਇਹ ਕਹਿੰਦਾ ਮੈਂ ਕਹੀ ਲੈਣੀ, ਉੱਥੇ ਰੱਖ ਦਿੰਦੇ ਅਸੀਂ, ਨੇੜੇ ਤਾਂ ਹੀ ਪਹੁੰਚਦੇ ਕੁਰਸੀ ਢਾ ਕੇ। ਤੇ ਲਓ ਜੀ, ਆਪਾਂ ਹੁਣ ਇਹਦਾ ਬੈਗ ਉੱਥੇ ਰੱਖਦੇ ਆ ਤੇ ਮੌਸਮ ਦਿਖਾਵਾਂ ਤੁਹਾਨੂੰ ਮੈਂ। ਪਰ ਮੌਸਮ ਦਾ ਹਾਲ ਬਹੁਤ ਠੰਡ, ਬਹੁਤ ਜ਼ਿਆਦਾ ਠੰਡੀ ਹਵਾ ਆ ਰਹੀ ਹੈ। ਤੇ ਮਸਾਂ ਗੈਸ ਤੇ ਪਾਣੀ ਗਰਮ ਕਰ ਕਰ ਨਹਾਤੇ, ਗੀਜ਼ਰ ਜੇ ਚੱਲਦਾ ਹੀ ਨਹੀਂ ਲਾਈਟ ਤੋਂ ਬਿਨਾਂ, ਤੇ ਪਾਣੀ ਵੀ ਲਿਮਟਿਡ ਹੀ ਹੈ ਹਜੇ। ਲਾਈਟ ਆਊਗੀ ਤਾਂ ਸਾਰਾ ਕੰਮ ਹੋਊਗਾ, ਲਾਈਟ ਤੋਂ ਬਿਨਾਂ ਵੀ ਕੋਈ ਗੱਡੀ ਨਹੀਂ ਚੱਲਦੀ ਬਈ। ਅੱਜ ਨਾ ਅੱਜ ਆਲ ਓਵਰ ਸਾਰੇ ਕੰਮ ਹੀ ਲੇਟ ਹੋਣਗੇ ਕਿਉਂਕਿ ਲਾਈਟ ਦਾ ਭਰੋਸਾ ਨਹੀਂ, ਕਿਉਂਕਿ ਰਾਤ ਨੂੰ ਹਨੇਰੀ ਔਰ ਝੱਖੜ ਵਗੈਰਾ ਚੱਲਿਆ ਨਾ, ਮੀਂਹ ਵਗੈਰਾ ਆਇਆ ਤੇ ਸੋ ਰਾਤ ਨੂੰ ਤਾਂ ਲਾਈਟ ਇੱਕ ਵਾਰੀ ਗਈ ਸੀ, ਆ ਗਈ ਸੀ। ਉਸ ਤੋਂ ਬਾਅਦ ਕਹਿੰਦੇ ਟਰਾਂਸਫਾਰਮ ਚ ਪਟਾਕਾ ਪੈ ਗਿਆ। ਤੇ ਦੇਖੋ ਹੁਣ ਕਦੋਂ ਆਉਂਦੀ ਲਾਈਟ। ਤੇ ਚਲੋ ਆਪਾਂ ਜਪਜੋਤ ਨੂੰ ਚੜਾਉਣੇ, ਕਿਉਂਕਿ ਜਪਜੋਤ ਨੂੰ ਕੱਲ ਸੈਚਰਡੇ ਸੰਡੇ ਟੂ ਹੌਲੀਡੇਜ਼ ਆ ਜਾਣਗੀਆਂ, ਇਸ ਕਰਕੇ ਅੱਜ ਤਾਂ ਇਹਨੇ ਫਿਰ ਸਕੂਲ ਜਾਣਾ ਹੀ ਸੀ। ਆ ਬੈਠੇ ਪਾਪਾ ਜੀ ਨਾਲ।
ਤੇਰੀ ਗੱਡੀ ਤੇਰੀ ਗੱਡੀ ਕਿਹੜੀ ਹੈ?
ਸਕਾਰਪੀਓ।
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 ਅੱਛਾ, ਤੇ ਮੈਂ ਤਾਂ ਆਪਦੀ ਅੱਡ ਰੱਖ ਲੂੰਗਾ ਸਵਿਫਟ ਹੋਰ।
ਤੂੰ ਤੂੰ ਤੂੰ।
ਤੁਸੀਂ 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 ਬੇਟਾ, ਤੁਸੀਂ। ਤੂੰ ਨਹੀਂ ਬੋਲਦੇ ਹੁੰਦੇ, ਤੁਸੀਂ ਬੋਲਦੇ ਹੁੰਦੇ ਆ।
ਤੁਸੀਂ।
ਹਾਂਜੀ ਬੇਟਾ, ਤੁਸੀਂ।
ਤੁਸੀਂ।
ਹਾਂ ਪਾਪਾ ਜੀ, ਤੁਸੀਂ।
ਪਾਪਾ ਜੀ, ਤੁਸੀਂ।
ਹਾਂ, ਯੈਸ, ਗੁੱਡ ਬॉय।
ਮੈਂ ਤਾਂ ਵੱਡਾ ਹੋ ਕੇ ਦਾਲ ਦੀ।
ਤੁਸੀਂ ਵੱਡਾ ਹੋ ਕੇ ਕਿਹੜੀ ਕਾਰ ਲੈਣੀ ਹੈ ਬੇਟਾ?
ਸਕਾਰਪੀਓ।
ਸਕਾਰਪੀਓ, ਓਕੇ। ਸਕਾਰਪੀਓ ਗੱਡੀ ਲੈਣੀ ਹੈ ਮੁੰਡੇ ਨੇ, ਕਹਿੰਦਾ ਵੱਡਾ ਹੋ ਕੇ ਮੈਂ। ਤੇ ਚਲਾਊਗਾ ਕੌਣ ਫਿਰ?
ਕੌਣ ਕਲਰ ਕੌਣ ਸਾ ਲੈਣਾ, ਬਲੈਕ ਕਿ ਵਾਈਟ?
ਵਾਈਟ।
ਵਾਈਟ ਲਊਗਾ।
ਜਪਜੋਤ ਦਾ ਜੀ ਟਾਈਮ ਹੋਣ ਵਾਲਾ ਤੇ ਅਸੀਂ ਹੁਣ ਬੈਠੇ ਗੱਲਾਂ ਬਾਤਾਂ ਮਾਰੀ ਜਾਂਦੇ ਹਾਂ। ਮੰਮੀ।
ਹਾਂਜੀ।
ਹਾਂਜੀ ਬੇਟਾ, ਹਾਂਜੀ ਬੋਲ ਰਹੇ, ਹਾਂਜੀ।
ਨਹੀਂ।
ਸੁਣਾਓ ਕੋਈ ਗੱਲਬਾਤ ਸੁਣਾਓ ਸਾਨੂੰ। ਜਪਜੋਤ ਤੋਂ ਗੱਲਬਾਤ ਸੁਣਦੇ ਆ। ਜਪਜੋਤ ਕੋਈ ਗੱਲਬਾਤ ਸੁਣਾਓ ਬੇਟਾ।
ਮੈਨੂੰ ਤੁਸੀਂ ਨਹੀਂ ਦਿਖ।
ਤੁਹਾਨੂੰ ਗੋ- ਨਾ ਪੁੱਤ, ਇਸੇ ਤਰ੍ਹਾਂ ਨਹੀਂ ਬੋਲਦੇ। ਆ ਜਾਓ, ਵੈਨ ਆ ਗਈ। ਇੱਕ ਕਾ ਇਸਤੇਮਾਲ ਕਰਤੇ ਹੈ। ਲਓ ਜੀ, ਇੱਥੇ ਆ ਗਈ ਸੀ ਰੋਟੀ ਦੀ ਵਾਰੀ ਐਂਡ ਅੱਜ ਆਪਾਂ ਮਾਰਨਿੰਗ ਜਿਹੜੇ ਬ੍ਰੇਕਫਾਸਟ ਟਾਈਮ ਜਸਟ ਜਪਜੋਤ ਦਾ ਬਣਾ ਕੇ ਰੈਡੀ ਕੀਤਾ ਸੀ ਐਂਡ ਹੁਣ ਅਸੀਂ ਬਣਾਵਾਂਗੇ ਤਿੰਨ ਜਾਣੇ ਦਾ ਬ੍ਰੇਕਫਾਸਟ, ਮੰਮੀ, ਡੈਡੀ ਔਰ ਮੈਂ, ਤੇ ਬਣਾ ਕੇ ਬ੍ਰੇਕਫਾਸਟ ਐਂਡ ਫਿਰ ਬੈਠ ਕੇ ਬ੍ਰੇਕਫਾਸਟ ਕਰਦੇ ਹਾਂ ਸਵੇਰ ਸਵੇਰ। ਤੇ ਲਓ ਜੀ, ਇੱਥੇ ਆਪਾਂ ਮੌਸਮ ਬਹੁਤ ਸੋਹਣਾ ਸੀ, ਅਦਰਵਾਈਜ਼ ਤਾਂ ਅਸੀਂ ਅੰਦਰ ਬੈਠ ਕੇ ਕਰਦੇ ਹੁੰਦੇ ਪੱਖੇ ਥੱਲੇ, ਤੇ ਮੌਸਮ ਬਹੁਤ ਤੁਹਾਨੂੰ ਪਤਾ ਠੰਡਾ ਠੰਡਾ ਸੀ ਤੇ ਅੱਜ ਅਸੀਂ ਫਿਰ ਸੋਚਿਆ ਕਿ ਉਹਨਾਂ ਬਾਹਰ ਬੈਠ ਕੇ ਬ੍ਰੇਕਫਾਸਟ ਕਰਦੇ ਹਾਂ। ਤੇ ਵੀਡੀਓ ਦੀ ਕਲਿੱਪ ਨੂੰ ਕਰਿਆ ਹੋਇਆ ਫਾਸਟ ਤੇ ਦਵਾ ਦਵ ਖਾਈ ਜਾਂਦੇ ਆ। ਵੇਖਣ ਵਾਲੇ ਨੂੰ ਤਾਂ ਐਂ ਲੱਗਦਾ ਫੱਟੇ ਚੱਕੀ ਜਾਂਦੇ ਆ, ਬਟ ਵੀਡੀਓ ਦੀ ਜਿਹੜੀ ਕਲਿੱਪ ਹੁੰਦੀ ਹੈ, ਸਪੀਡ ਹੁੰਦੀ ਹੈ, ਉਹਨੂੰ ਫਾਸਟ ਕਰਿਆ ਹੁੰਦਾ, ਇਸ ਕਰਕੇ ਵੀਡੀਓ ਫਾਸਟ ਫਾਸਟ ਚੱਲਦੀ ਹੁੰਦੀ ਆ। ਕਈ ਵਾਰ ਭੈਣ ਭਰਾਵਾਂ ਨਹੀਂ ਪਤਾ ਹੁੰਦਾ ਨਾ, ਸੋ ਇਸ ਕਰਕੇ ਦੱਸ ਦਿੰਦੀ ਹਾਂ ਮੈਂ। ਤੇ ਲਓ ਜੀ, ਹਨੇਰੀ ਨੇ ਬਹੁਤ ਜ਼ਿਆਦਾ ਗੰਦ ਪਾਇਆ ਸੀ। ਸਭ ਤੋਂ ਜ਼ਿਆਦਾ ਗੰਦ ਪੈਂਦਾ ਹੁੰਦਾ ਜਿਵੇਂ ਮੰਨ ਕੇ ਚਲੋ ਬਰਤਨ ਜਿਹੜੇ ਆ, ਆਲ ਓਵਰ ਹੀ ਬਰਤਨ ਹੁੰਦੇ ਆ ਜਿਹੜੇ, ਉਹਨਾਂ 'ਚ ਮਿੱਟੀ ਪੈ ਜਾਂਦੀ, ਕਿਉਂਕਿ ਹੁਣ ਤੁਹਾਨੂੰ ਪਤਾ ਭਾਂਡੇ ਬਹੁਤ ਜ਼ਿਆਦਾ ਹੁੰਦੇ ਨੇ ਰਸੋਈਆਂ 'ਚ ਲੱਗੇ ਆ ਨਾ। ਦੋ ਟੋਕਰੇ ਦੇ ਕਰੀਬ ਵੱਡੇ ਲੱਗੇ ਹੋਏ ਆਪਣੇ ਭਾਂਡਿਆਂ ਦੇ, ਸੋ ਸਾਰੇ ਭਾਂਡੇ ਹੀ ਆਲ ਓਵਰ ਜਿਹੜੇ ਆਪਣੇ ਮਿੱਟੀ ਦੇ ਨਾਲ ਗੰਦੇ ਹੋਏ ਪਏ ਨੇ। ਸੋ ਅੱਜ ਪਹਿਲਾਂ ਸਭ ਤੋਂ ਪਹਿਲਾਂ ਮੈਂ ਕਿਹਾ ਅਲਕਤ ਜੀ ਆਉਂਦੀ, ਕਿਉਂਕਿ ਗੱਲ ਗੱਲ ਦੇ ਨਾਲ ਆਪਾਂ ਪਾਣੀ ਪੀਂਦੇ ਹਾਂ, ਗਲਾਸ ਚੱਕਦੇ ਹਾਂ, ਹਨਾ, ਕੁਛ ਖਾਂਦੇ ਪੀਂਦੇ ਹਾਂ, ਸੋ ਇਸ ਕਰਕੇ ਫਿਰ ਭਾਂਡੇ ਜ਼ਿਆਦਾ ਜ਼ਰੂਰ। ਸੋ ਸਭ ਤੋਂ ਪਹਿਲਾਂ ਮੈਂ ਸੋਚਿਆ ਪਹਿਲਾਂ ਭਾਂਡਿਆਂ ਨੂੰ ਚੱਕਦੇ ਹਾਂ ਤੇ ਸਾਰੇ ਭਾਂਡਿਆਂ ਨੂੰ ਮੈਂ ਦੇ ਤਰੇ ਦੀ ਸਾਰਿਆਂ ਨੂੰ ਕੀਤਾ ਕਲੀਨ, ਕਿਉਂਕਿ ਮਿੱਟੀ ਇੰਨੀ ਨਹੀਂ ਚੜ੍ਹੀ ਹੋਈ ਸੀ। ਐਂਡ ਉੱਧਰ ਡੈਡੀ ਮੈਨੂੰ ਲੱਗਦਾ ਪੱਠੇ ਲੈਣ ਚੱਲੇ ਸੀ ਤੇ ਮੈਂ ਮਾਂਜ ਰਹੀ ਸੀ ਦਵਾ ਦਾ ਭਾਂਡੇ। ਮੰਮੀ ਪਤਾ ਨਹੀਂ ਸ਼ਾਇਦ ਕੋਈ ਹੋਰ ਕੰਮ ਕਰ ਰਹੇ ਸੀਗੇ ਤੇ ਇੱਥੇ ਮੈਨੂੰ ਡੈਡੀ ਨੇ ਆਵਾਜ਼ ਮਾਰ ਲਈ, ਤੇ ਕਿਉਂਕਿ ਜਿਹੜੀ ਹੁੰਦੀ ਆ ਪੱਠਿਆਂ ਵਾਲੀ ਰੇਹੜੀ, ਉਹਦੀ ਕੁੰਡੀ ਮੋਟਰਸਾਈਕਲ ਦੇ ਪਿੱਛੇ ਪਾਣੀ ਸੀ। ਸੋ ਫਿਰ ਮੈਂ ਮੋਟਰਸਾਈਕਲ ਨੂੰ ਫੜਿਆ ਐਂਡ ਡੈਡੀ ਨੇ ਜੀ ਨੇ ਕੁੰਡੀ ਪਾਈ ਐਂਡ ਉਹ ਚਲ ਗਏ ਖੇਤਾਂ ਨੂੰ। ਐਂਡ ਜਪਜੋਤ ਸਕੂਲ ਚਲਾ ਗਿਆ। ਮੰਮੀ ਮੈਨੂੰ ਲੱਗਦਾ ਸ਼ਾਇਦ ਉੱਧਰ ਨਹਾਉਣ ਗਏ ਸੀ, ਪਤਾ ਨਹੀਂ ਕੋਈ ਕੰਮ ਕਰਦੇ ਸੀ। ਐਂਡ ਮੈਂ ਇੱਥੇ ਜਿਹੜਾ ਇੱਕ ਟੋਕਰੇ ਦੇ ਕਰੀਬ ਆਪਾਂ ਭਾਂਡੇ ਮਾਂਜ ਲਏ ਸੀ।
ਤੇ ਲਓ ਜੀ, ਇੱਥੇ ਆ ਗਈ ਸੀ ਦੂਸਰੇ ਵੱਡੇ ਟੋਕਰੇ ਦੀ ਵਾਰੀ। ਹਜੇ ਇੱਕ ਟੋਕਰਾ ਸ਼ੁਕਰ ਮਨਾਓ ਸਾਡਾ ਕਿਚਨ ਦੇ ਵਿੱਚ ਪਿਆ ਵੱਡੇ ਬਰਤਨ ਵਾਲਾ, ਉਹ ਤਾਂ ਅਸੀਂ ਅੰਦਰ ਹੀ ਰੱਖਦੇ ਹਾਂ, ਇਹ ਬਾਹਰ ਹੁੰਦੇ ਆ। ਤੇ ਇੱਕ ਛੋਟੀ ਟੋਕਰੀ ਡੇਲੀ ਯੂਜ਼ ਵਾਲੇ, ਮਤਲਬ ਦੋ ਟੋਕਰੇ ਬਾਹਰ ਹੁੰਦੇ ਆ। ਤੇ ਇਹ ਇੰਨੀ ਗੰਦੀ ਹੋਈ ਪਈ ਸੀ, ਮੈਂ ਮਿੱਟੀ ਇੰਨੀ ਇੰਨੀ ਗੋਡੇ ਗੋਡੇ ਚੜ੍ਹ ਗਈ ਇੱਥੇ, ਤਾਂ ਫਿਰ ਮੈਥੋਂ ਹਿਸਾਬ ਜਿਹਾ ਨਾਲ ਕਲੀਨ ਨਹੀਂ ਹੋਈ। ਮੈਂ ਵੱਡੀ ਟੂਟੀ ਦੇ ਬਾਹਰ ਜਾ ਕੇ ਧੋ ਕੇ ਇਹਨੂੰ ਵਾਸ਼ ਕਰਕੇ ਲਈ ਚੰਗੀ ਤਰ੍ਹਾਂ। ਐਂਡ ਹੁਣ ਮੈਂ ਸੋਚਿਆ ਜਿਹੜੇ ਇੱਧਰ ਵਾਸ਼ ਕੀਤਾ ਇੱਕ ਹਨਾ, ਉਹਨੂੰ ਪਹਿਲਾਂ ਇਹਦੇ ਵਿੱਚ ਸਟੋਰ ਕਰਕੇ ਐਂਡ ਫਿਰ ਉੱਧਰਲੇ ਧੋ ਕੇ ਇਹਦੇ ਵਿੱਚ ਪਾਣੀ ਨੁੱਚੜ ਜਾਂਦੇ ਇੰਨੇ ਨਾਲ ਦੂਸਰੇ ਦੇ ਵਿੱਚ ਜਦੋਂ ਸਿੰਕ ਦੇ ਵਿੱਚ ਰੱਖਦੇ ਆ ਹਨਾ। ਤੇ ਲਓ ਜੀ, ਹੁਣ ਮੈਂ ਭਾਂਡੇ ਇਹਦੇ ਵਿੱਚ ਸਾਰੇ ਲਾਤੇ ਸੀ, ਮੋਟੇ ਮੋਟੇ ਭਾਂਡੇ ਤਾਂ ਅੰਦਰਲੇ ਟੋਕਰੇ 'ਚ ਜਾਣਗੇ। ਤੇ ਆਪਾਂ ਦਵਾ ਦਵ ਕਲੀਨ ਕਰ ਲਈਏ ਸਾਰੇ ਬਰਤਨ। ਤੇ ਲਓ ਜੀ, ਆਹ ਆਪਣਾ ਇੱਕ ਬਰਤਨ, ਇੱਕ ਟੋਕਰੇ, ਸੱਚੀ ਸਭ ਤੋਂ ਜ਼ਿਆਦਾ ਗੰਦ ਭਾਂਡਿਆਂ ਦਾ ਲੱਗਦਾ ਹੁੰਦਾ ਜਦੋਂ ਹਨੇਰ ਘੱਟਾ ਹੁੰਦਾ ਨਾ। ਬਾਕੀ ਚੀਜ਼ਾਂ ਤਾਂ ਚੱਲ ਪੈਂਦੀਆਂ ਨੇ, ਚਲੋ ਝਾੜੂ ਪੋਚਾ ਚੱਲ ਬੰਦਾ ਬਾਅਦ ਚੋਂ ਕਰ ਲੈਂਦਾ, ਪਰ ਕਿਉਂਕਿ ਗੱਲ ਗੱਲ ਨਾਲ ਆਪਾਂ ਗਰਮੀ ਦੇ ਵਿੱਚ ਪਾਣੀ ਪੀਣਾ ਹੁੰਦਾ, ਪਾਣੀ ਭਾਂਡੇ ਸਾਫ਼ ਹੋਣਗੇ ਤਾਂ ਪਾਣੀ ਪੀਵਾਂਗੇ ਜਾਂ ਕੁਛ ਖਾਵਾਂ ਪੀਵਾਂਗੇ। ਸੋ ਸਭ ਤੋਂ ਪਹਿਲਾਂ ਮੈਂ ਪ੍ਰੈਫਰ ਕਰਦੀ ਹੁੰਦੀ ਭਾਂਡੇ ਵਗੈਰਾ ਅਤੇ ਕਿਚਨ ਵਗੈਰਾ ਕਲੀਨ ਨੂੰ ਪ੍ਰੈਫਰ ਕਰਦੀ ਹੁੰਦੀ ਜਦੋਂ ਹਨੇਰੀ ਘੱਟਾ ਆਵੇ। ਐਂਡ ਉਸ ਤੋਂ ਬਾਅਦ ਹੋਰ ਕੰਮ ਤਾਂ ਨਾਲ ਦੀ ਨਾਲ ਬੰਦਾ ਝਾੜੂ ਲਾ ਕੇ ਪੋਚੇ ਲੁਚੇ ਉਹ ਕੰਮ ਬਾਅਦ 'ਚ ਚੱਲੀ ਜਾਂਦੇ ਰਹਿੰਦੇ, ਬਟ ਮੇਨ ਚੀਜ਼ ਕਿਚਨ ਨੂੰ ਮੈਂ ਕਰਦੀ ਹੁੰਦੀ ਆਲਵੇਸ ਹੀ। ਤੇ ਲਓ ਜੀ, ਆਪਣੇ ਭਾਂਡੇ ਹੋ ਗਏ ਬਿਲਕੁਲ ਸਾਰੇ ਕਲੀਨ ਤੇ ਆ ਗਈ ਮੈਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆਪਣਾ ਆਏ ਹੋਈ ਸੀ ਗਰੋਸਰੀ, ਹਲਕੀ ਫੁਲਕੀ ਗਰੋਸਰੀ ਜਿਹੜੀ ਮੁੱਕਦੀ ਰਹਿੰਦੀ ਜਿਵੇਂ ਆਪਣੀ, ਮੈਂ ਨਾਲ ਦੀ ਨਾਲ ਹੀ ਮੰਗਵਾ ਲੈਂਦੀ ਹੁੰਦੀ ਹਾਂ। ਸੋ ਜ਼ਿਆਦਾਤਰ ਆਪਣਾ ਜਪਜੋਤ ਦਾ ਸਮਾਨ ਹੀ ਹੁੰਦਾ ਹਨਾ, ਕਿਉਂਕਿ ਤੁਹਾਨੂੰ ਪਤਾ ਇਹਨੂੰ ਆਟਾ ਮੈਗੀ ਖਵਾਉਂਦੇ ਆਪਾਂ, ਫਿਰ ਉਹ ਮੈਗੀ ਇਹਦਾ ਹੀ ਜ਼ਿਆਦਾ, ਜੇ ਪੋਪਕੋਰਨ ਹੋ ਗਏ, ਬਿਸਕੁਟ, ਇਹ ਸਾਰਾ ਡੱਬਾ ਜਪਜੋਤ ਸਿੰਘ ਬਰਾੜ ਦਾ ਰੈਡੀ ਹੋ ਗਿਆ। ਤੇ ਲਓ ਜੀ, ਉਸ ਤੋਂ ਬਾਅਦ ਮੈਂ ਥੱਲੋਂ ਕੱਢ ਲਿਆ ਸੀ ਤੇ ਜਿਹਦੇ ਦਾਲਾਂ ਵਗੈਰਾ, ਸਾਬਣਾਂ ਵਗੈਰਾ ਜਿਵੇਂ ਹਨਾ, ਇਹ ਚੀਜ਼ਾਂ ਇੱਕ ਆਪਣਾ ਸਪੈਸ਼ਲ ਲੱਗਾ ਡੱਬਾ ਉਹਦੇ 'ਚ ਪਾਤੀ। ਐਂਡ ਬਾਕੀ ਸਾਰਾ ਜਿਹੜਾ ਆਲ ਓਵਰ ਦਾਲਾਂ ਵਗੈਰਾ ਸੀ ਉਹ ਡੱਬਿਆਂ ਵਗੈਰਾ ਦੇ ਵਿੱਚ ਫਿਲ ਕਰਤੀ ਮੈਂ। ਤੇ ਤੇ ਲਓ ਜੀ, ਇੱਥੇ ਦਾਲਾਂ ਵਗੈਰਾ ਸਾਰੀਆਂ ਫਿਲ ਕਰਤੀਆਂ ਮੈਂ ਡੱਬਿਆਂ ਦੇ ਵਿੱਚ, ਖਿਲਾਰਿਆ ਸਾਰਾ। ਮਤਲਬ ਮੈਨੂੰ ਇੱਦਾਂ ਦਾ ਗਰੋਸਰੀ ਨਾ ਜਿਵੇਂ ਪਰਸੋਂ ਦੀ ਆਈ ਪਈ ਸੀ ਤੇ ਮੈਂ ਕਿਹਾ ਕੱਲ੍ਹ ਨੂੰ ਕਰੂੰ, ਕੱਲ੍ਹ ਨੂੰ ਮੇਰਾ ਟਾਈਮ ਨਹੀਂ ਲੱਗਾ। ਐਂਡ ਫਿਰ ਅੱਜ ਮੈਂ ਮਨ ਮਾਰ ਕੇ ਸਾਰੇ ਮੈਂ ਕਿਹਾ ਪਾ ਹੀ ਦਵਾਂ ਨਾ ਸਾਰਾ ਲੱਗਦੇ ਹੱਥ। ਤੇ ਬਾਕੀ ਫਰੂਟ ਵਗੈਰਾ ਆਇਆ ਹੋਇਆ ਸੀਗਾ ਜਿਹੜਾ ਫਰਿੱਜ ਚ ਲਾਉਣ ਵਾਲਾ ਸੀ, ਫਰਿੱਜ ਚ ਲਾਤਾ। ਤੇ ਆਹ ਸਾਡੀ ਪੱਤੀ ਹੈ, ਪੱਤੀ ਦੇ ਵਿੱਚ ਨਾ ਸਾਨੂੰ ਹਮੇਸ਼ਾ ਆਲਵੇਸ ਹੀ ਚਮਚ ਨਿਕਲਦਾ ਤੇ ਕੋਈ ਸਸਤੀ ਪੱਤੀ ਨਹੀਂ ਹੈਗੀ, I think ਸਾਢੇ ਤਿੰਨ ਸੌ ਚਾਰ ਸੌ ਰੁਪਏ ਕਿੱਲੋ ਆਉਂਦੀ ਹੈ। ਤੇ ਉਹਦੇ ਵਿੱਚ ਨਾ ਹਮੇਸ਼ਾ ਹੀ ਸਪੂਨ ਨਿਕਲਦਾ ਤੇ ਸਪੂਨ ਕਾਫੀ ਸਾਰੇ ਅਸੀਂ ਜਿਵੇਂ ਜੋੜ ਹੀ ਲੈਂਦੇ, ਫਿਰ ਹੁਣ ਕੀ ਕਰਨਾ ਹੁੰਦਾ, ਜੋੜ ਜੋੜ ਕੇ ਹੁਣ ਡਿਜ਼ਾਈਨ ਜਿਹਾ ਚੇਂਜ ਹੋ ਗਿਆ ਤੇ ਮੈਂ ਨਵੇਂ ਨਵੇਂ ਸਪੂਨ ਜਿਵੇਂ ਰੱਖ ਦਿੰਦੀ ਹੁੰਦੀ ਫਿਰ। ਤੇ ਲਓ ਜੀ, ਇੱਥੇ ਆਪਾਂ ਸਾਰੀ ਹੁਣ ਕਿਚਨ ਦੀ ਕਰ ਦਾਂਗੇ ਸਫਾਈ ਐਂਡ ਉੱਪਰਲੀ ਡਸਟਿੰਗ, ਡੀਪ ਕਲੀਨਿੰਗ ਆਪਣੇ ਉੱਪਰਲੇ ਡੱਬਿਆਂ ਵਗੈਰਾ ਦੀ ਬਿਲਕੁਲ ਕਰ ਦਿੱਤੀ ਹੈ। ਮੰਮੀ ਨੇ ਕੀਤੀ ਸੀ ਉੱਦਣ ਡੀਪ ਕਲੀਨਿੰਗ ਉੱਪਰਲੇ ਦੀ। ਬਾਕੀ ਕਿਚਨ ਦੀ ਆਪਾਂ ਹੌਲੀ ਹੌਲੀ ਜਿਵੇਂ ਹਨੇਰ ਘੱਟਾ ਜਿਹਾ ਆਇਆ ਸੀਗਾ ਹੁਣ, ਤੇ ਹੁਣ ਆਪਾਂ ਹੌਲੀ ਹੌਲੀ ਸਾਰੀ ਡੀਪ ਕਲੀਨਿੰਗ ਆਲਵੇਸ ਸਾਰੀਆਂ ਚੀਜ਼ਾਂ ਦੇ ਕਰਨੀ ਸ਼ੁਰੂ ਕਰ ਦਾਂਗੇ। ਤੇ ਲਓ ਜੀ, ਆ ਗਈ ਸੀ ਮੈਂ ਬਾਹਰ ਹੁਣ ਸੈਲਫ ਮੇਨ ਤੇ ਗੈਸ ਵਗੈਰਾ ਕਲੀਨ ਕਰਾਂ, ਕਿਉਂਕਿ ਇੰਨੀ ਇੰਨੀ ਮਿੱਟੀ ਚੜ੍ਹੀ ਹੋਈ ਸੀ ਹਰ ਇੱਕ ਚੀਜ਼ ਦੀ, ਇੱਕ ਇੱਕ ਮਿੱ ਚੀਜ਼ 'ਤੇ ਮਿੱਟੀ ਚੜ੍ਹੀ ਹੋਈ ਸੀ। ਅਤੇ ਮੈਂ ਕਿਹਾ ਚਲੋ ਹੁਣ ਆਪਾਂ ਇਹਨੂੰ ਕਲੀਨ ਕਰਦੇ ਹਾਂ। ਅਤੇ ਕਿਚਨ ਦੀ ਮੈਨੂੰ ਸਭ ਤੋਂ ਮੈਨੂੰ ਸ ਜਦੋਂ ਵੀ ਧੂੜ ਮਿੱਟੀ ਆਉਂਦੀ ਆ, ਹਨੇਰੀ ਆਉਂਦੀ ਹੈ, ਮੈਨੂੰ ਸਭ ਤੋਂ ਜ਼ਿਆਦਾ ਕਿਚਨ 'ਤੇ ਹੁੰਦੀ ਗੱਲ। ਮੈਨੂੰ ਇੱਦਾਂ ਦਾ ਕਿਚਨ ਸਾਫ਼ ਹੋਊਗਾ ਤਾਂ ਕੁਛ ਬਣਾ ਕੇ ਖਾ ਤਾਂ ਲਵਾਂਗੇ। ਜੇ ਥੱਕ ਵੀ ਗਏ, ਹਨੇਰੀ ਦਾ ਆਪਾਂ ਕਹਿ ਦਈਏ ਝਾੜੂ ਪੋਚਾ ਚੱਕੋ ਅਤੇ ਝਾੜੂ ਪੋਚਾ ਕਰਨ ਬਹਿ ਜਾਓ, ਅਤੇ ਜੇ ਆਪਾਂ ਥੱਕ ਗਏ, ਆਖਰਕਾਰ ਜਾਣਾ ਤਾਂ ਕਿਚਨ ਦੇ ਵਿੱਚ ਹੀ। ਆਪਾਂ ਗਲਾਸ ਵੀ ਕਿਚਨ 'ਚੋਂ ਚੱਕਾਂਗੇ, ਪਾਣੀ ਵੀ ਕਿਚਨ 'ਚੋਂ ਚੱਕਾਂਗੇ। ਜੇ ਉੱਥੇ ਹੀ ਧੂੜ ਮਿੱਟੀ ਹੋਊਗੀ ਤਾਂ ਫਿਰ ਆਪਣਾ ਉੱਧਰਲੀ ਕਲੀਨਿੰਗ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਆਲਵੇਜ਼ ਹੀ ਮੈਂ ਪ੍ਰੈਫਰ ਕਰਦੀ ਹੁੰਦੀ ਕਿ ਆਪਾਂ ਜਿਹੜੀ ਕਲੀਨਿੰਗ ਹਮੇਸ਼ਾ ਕਿਚਨ ਤੋਂ ਸਟਾਰਟ ਕਰੀਏ। ਅਤੇ ਲਓ ਜਿੱਥੇ ਆਪਾਂ ਹੁਣ ਬਣਾਉਣ ਲੱਗੇ ਸੀਗੇ ਆਪਣੇ ਦੇਸੀ ਟਿੰਡੋ ਦੀ ਸਬਜ਼ੀ ਐਂਡ ਵਿਦ ਪਿਆਜ਼। ਅਤੇ ਇਹਨਾਂ ਨੂੰ ਮੈਂ ਕਲੀਨ ਵਗੈਰਾ ਕਰਕੇ, ਬਿਲਕੁਲ ਛਿੱਲ ਵਗੈਰਾ ਕਲੀਨ ਕਰਕੇ, ਧੋ ਧੋ ਕੇ ਸਵਾਰ ਕੇ ਬਿਲਕੁਲ ਰੱਖ ਲਿਆ ਸੀ। ਅਤੇ ਹੁਣ ਆਪਾਂ ਇਹਨਾਂ ਦੇ ਵਿੱਚ ਕੱਟ ਪਾ ਲਾਂਗੇ। ਦੇਖੋ, ਇਸ ਤਰ੍ਹਾਂ ਕੱਟ ਪਾਵਾਂਗੇ ਆਪਾਂ ਇਹਦੇ ਵਿੱਚ। ਦੋ ਕੱਟ ਪਾ ਕੇ ਨਾ ਇਹਦੇ ਵਿੱਚ ਨਮਕ, ਲੂਣ, ਮਿਰਚ ਮਸਾਲਾ ਜਿਹੜੇ ਤੁਸੀਂ ਪਾਉਂਦੇ ਹੋ, ਲਾਈਕ ਕਰਦੇ ਹੋ, ਉਹ ਮਸਾਲੇ ਵਗੈਰਾ ਰੈਡੀ ਕਰਕੇ ਮਤਲਬ ਮਿਕਸ ਕਰਾਂਗੇ ਆਪਸ ਵਿੱਚ ਐਂਡ then ਉਸ ਦੇ ਵਿੱਚ ਫਿਲ ਕਰਾਂਗੇ। ਫਿਲ ਕਰਕੇ ਇਹਨੂੰ ਆਪਾਂ ਤੇਲ ਦੇ ਵਿੱਚ ਫਰਾਈ ਕਰਾਂਗੇ। ਮਤਲਬ ਫਰਾਈ ਨਹੀਂ ਕਰਾਂਗੇ, ਮਤਲਬ ਤੇਲ ਦੇ ਵਿੱਚ ਡਿਪ ਕਰਕੇ ਰੱਖ ਦਾਂਗੇ ਉਹਨਾਂ ਨੂੰ, ਅਤੇ ਬਿਲਕੁਲ ਗੋਲਡਨ ਬਰਾਊਨ ਜਿਹੇ ਹੋ ਜਾਂਦੇ ਨੇ, ਬਹੁਤ ਟੇਸਟੀ ਬਣਦੇ ਨੇ। ਅਤੇ ਜ਼ਿਆਦਾਤਰ ਜਿਹੜੇ ਦੇਸੀ ਟਿੰਡੋ ਇਹ ਅਸੀਂ ਭਰ ਕੇ ਬਣਾਉਂਦੇ ਹੁੰਦੇ ਹਾਂ। ਐਂਡ ਜਿਹੜੇ ਚੱਪਣ ਕੱਦੂ ਹੁੰਦੇ, ਮੋਟੇ ਸਾਈਜ਼ ਦੇ ਚੱਪਣ ਕੱਦੂ ਹੁੰਦੇ, ਮੋਟੇ ਮੋਟੇ ਹੁੰਦੇ ਜਿਵੇਂ ਹੈ ਨਾ, ਉਹ ਮੈਨੂੰ ਘੱਟ ਟੇਸਟੀ ਲੱਗਦੇ, ਪਤਾ ਨਹੀਂ ਕਿਉਂ। ਉਹ ਨਾ ਐਂ ਨਹੀਂ ਕਹਿੰਦੇ, ਜਦੋਂ ਸਟਾਰਟਿੰਗ ਪੁਆਇੰਟ 'ਤੇ ਨਿਊ ਨਿਊ ਆਉਂਦੇ ਨੇ ਉਦੋਂ ਤਾਂ ਅਸੀਂ ਬਣਾ ਲੈਂਦੇ ਹਾਂ, ਉਦੋਂ ਤਾਂ ਇੱਕ ਦੋ ਵਾਰੀ ਜਦੋਂ ਖਾਈਦੇ ਟੇਸਟੀ ਲੱਗਦੇ। ਜਦੋਂ ਜ਼ਿਆਦਾ ਮਤਲਬ ਸਸਤੇ ਜਿਹੇ ਹੋ ਜਾਂਦੇ ਨਾ ਅਤੇ ਉਹ ਟੇਸਟੀ ਨਹੀਂ ਲੱਗਦੇ। ਸੋ ਆਪਣੇ ਪਿੱਛੇ ਜਿਹੇ ਲਿਆਂਦੇ ਸੀ ਡੈਡੀ ਨੇ। ਪਹਿਲਾਂ ਨਾ ਪਹਿਲਾਂ ਪਤਾ ਕੀ ਕਹਿੰਦੇ ਸੀ ਮੰਮੀ ਸਾਡੀ, ਕੁਵਾਰੀ ਹੁੰਦੀ, ਜਦੋਂ ਅਸੀਂ ਕੁਵਾਰੇ ਹੁੰਦੇ ਸੀ, ਮੇਰੀ ਮੰਮੀ ਕਹਿੰਦੀ ਹੁੰਦੀ ਸੀ ਕੋਈ ਵੀ ਜਦੋਂ ਨਵੀਂ ਰੁੱਤ ਆਉਂਦੀ ਹੈ ਨਾ ਤੇ ਕੋਈ ਵੀ ਨਵੀਂ ਸਬਜ਼ੀ ਹੋਵੇ ਜਾਂ ਫਰੂਟ ਹੋਵੇ ਨਵਾਂ, ਮਤਲਬ ਕਰਨਾ ਚਾਹੀਦਾ। ਤੇ ਸਾਰਿਆਂ ਤੋਂ ਪਹਿਲਾਂ ਮੇਰੀ ਭੈਣ ਨੂੰ ਦਿੰਦੇ ਹੁੰਦੇ ਸੀ, ਉਹ ਜੇਠੀ ਹੁੰਦੀ ਸੀ ਨਾ, ਤੇ ਸਾਰਿਆਂ ਤੋਂ ਪਹਿਲਾਂ ਕੋਈ ਵੀ ਫਰੂਟ ਆਉਂਦਾ ਹੁੰਦਾ ਸੀ ਉਹਨੂੰ ਦਿੰਦੇ ਹੁੰਦੇ ਸੀ ਤੇ ਸਬਜ਼ੀ ਵੀ ਉਹਨੂੰ ਦਿੰਦੇ ਹੁੰਦੇ ਸੀ। ਇਹ ਕਹਿੰਦੇ ਐਂ ਹੁੰਦਾ ਕਿ ਜਿਹੜੀ ਨਵੀਂ ਸਬਜ਼ੀ ਜਾਂ ਨਵਾਂ ਫਰੂਟ ਆਪਾਂ ਸ- ਮਤਲਬ ਰੁੱਤ ਦੇ ਹਿਸਾਬ ਨਾਲ ਖਾਈਏ ਨਾ, ਤੇ ਉਸ ਬੰਦੇ ਨੂੰ ਖਵਾਉਣਾ ਚਾਹੀਦਾ ਜਿਹੜਾ ਪਹਿਲਾਂ ਹੋਵੇ, ਮਤਲਬ ਜੇਠਾ ਹੋਵੇ। ਠੀਕ ਹੈ ਜੀ। ਜਿਵੇਂ ਹੁਣ ਮੰਨ ਕੇ ਚਲੋ ਜਪਜੋਤ ਵੀ ਖਾ ਸਕਦੇ, ਉਸਕੇ ਪਾਪਾ ਵੀ ਖਾ ਸਕਦੇ ਹੈ, ਉਹ ਵੀ ਖਾ ਸਕਦੇ, ਮੰਮੀ ਵੀ ਖਾ ਸਕਦੀ, ਮੰਮੀ ਵੀ ਜੇਠੀ ਹੈ। ਇਹ ਤਿੰਨ ਜਾਣੇ ਜੇਠੇ ਨੇ, ਅਸੀਂ ਤੇ ਛੋਟੇ ਆ, ਮੈਂ ਔਰ ਦੇ ਡੈਡੀ। ਤਾਂ ਇਹ ਹੁਣ ਸਭ ਤੋਂ ਪਹਿਲਾਂ ਇਹ ਸਬਜ਼ੀ ਖਾਣਗੇ, ਮਤਲਬ ਕਹਿਣ ਦਾ ਮਤਲਬ ਇਹ ਹੁੰਦਾ। ਪਰ ਹੁਣ ਤਾਂ ਪਤਾ ਨਹੀਂ ਕੋਈ ਕਰਦਾ ਕਿ ਨਹੀਂ, ਪਹਿਲਾਂ ਬਟ ਕਰਦੇ ਸੀ, ਕਹਿੰਦੇ ਇਦਾਂ ਕਰਦੇ ਹੁੰਦੇ ਸੀ। ਹੁਣ ਤਾਂ ਕੋਈ ਪਤਾ ਨਹੀਂ ਆਪਾਂ ਨੂੰ। ਮੈਨੂੰ ਗੱਲ ਯਾਦ ਆ ਗਈ ਅੱਜ। ਫਿਰ ਮੰਮੀ ਕਹਿੰਦੀ ਸੀ ਸਾਰੇ ਤਰ੍ਹਾਂ ਦਾ ਫਰੂਟ ਭਾਵੇਂ ਮਾੜਾ ਮਾੜਾ ਲਿਆਓ ਮਹਿੰਗਾ, ਪਰ ਨਵਾਂ ਕਰ ਦਈਏ ਆਪਾਂ। ਠੀਕ ਹੈ ਜੀ। ਹੁਣ ਨਾ ਆਪਾਂ ਇਦਾਂ ਕਰੀਏ, ਦੇਖੋ ਇਹ ਬਰੀਕ ਬਰੀਕ ਗੰਢੇ ਲਏ ਆ ਮੈਂ, ਬੜੇ ਟੇਸਟੀ ਬਣਦੇ ਫਿਰ। ਸਾਰਿਆਂ 'ਚ ਕੱਟ ਤਾਂ ਸਭ 'ਚ ਲੱਗੂਗਾ। ਠੀਕ ਹੈ ਜੀ। ਅੱਜ ਆਪਾਂ ਇਹੀ ਸਬਜ਼ੀ ਬਣਾਉਣੀ ਹੈ। ਤੇ ਟਾਈਮ ਹੋ ਗਿਆ ਇੱਕ ਵਜੇ ਦਾ, ਦੋ ਵਜੇ ਬਰਾੜ ਸਾਹਿਬ ਆਣਗੇ। ਬਰਾੜ ਸਾਹਿਬ ਨੇ ਅੱਜ ਰੋਟੀ ਖਾਣੀ ਹੈ। ਬਰਾੜ ਸਾਹਿਬ ਨੂੰ ਰੋਟੀ ਲਾ ਕੇ ਦੇਵਾਂਗੇ।
ਬਰਾੜ ਨੂੰ ਕੱਲ ਫੇਰ ਛੁੱਟੀ, ਸੈਚਰਡੇ ਸੰਡੇ ਫਿਕਸ ਛੁੱਟੀ ਇਹਨਾਂ ਦੀ। ਦੋ ਛੁੱਟੀਆਂ ਦਾ ਆਨੰਦ ਲਊਗਾ ਬਰਾੜ। ਇੱਕ ਦਿਨ ਜਾਂਦਾ ਸਕੂਲ, ਦੋ ਛੁੱਟੀਆਂ ਹੋ ਜਾਂਦੀਆਂ। ਕਿ ਸਰਕਾਰੀ ਛੁੱਟੀਆਂ ਬਹੁਤ ਆ ਹਨਾ ਐਤਕੀ, ਬਾਹਲੀਆਂ ਜ਼ਿਆਦਾ ਸਰਕਾਰੀ ਛੁੱਟੀਆਂ ਐਤਕੀ। ਤੇਲ ਵੀ ਸਾਡਾ ਕਢਾਉਣ ਵਾਲਾ ਹੋ ਗਿਆ, ਥੋੜਾ ਰਹਿ ਗਿਆ। ਲਓ ਜੀ, ਇਹਦੇ ਚ ਨਾ ਕੌਲੀ ਵਿੱਚ ਸਾਰੇ ਮਸਾਲੇ ਜਿਹੜੇ ਨਮਕ, ਮਿਰਚ, ਹਲਦੀ, ਮਸਾਲਾ ਸਾਰਾ ਮਿਕਸ ਕਰ ਲਾਂਗੇ ਆਪਾਂ ਤੇ ਉਹ ਭਰਾਂਗੇ ਆਪਾਂ ਇਹਦੇ ਚ। ਠੀਕ ਹੈ ਜੀ। ਹਲਦੀ, ਨਮਕ ਤੇ ਮਿਰਚ। ਲਓ ਜੀ, ਆਹ ਨਾ ਮੈਂ ਮਸਾਲਾ ਰੈਡੀ ਕਰ ਲਿਆ। ਦੇਖੋ, ਇਹ ਹੁਣ ਮਸਾਲਾ ਉਹਨਾਂ ਦੇ ਵਿੱਚ ਭਰਾਂਗੇ ਆਪਾਂ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਦਵਾ ਦਵਾ ਆਪਾਂ ਕਿਆ ਕਰਾਂਗੇ, ਇਹਦੇ ਵਿੱਚ ਭਰਾ ਚੱਲਾਂਗੇ। ਇਹ ਪਤਾ ਨਹੀਂ ਕੀ ਡਿੱਗ ਗਿਆ ਫਿਰ ਵੀ। ਲਓ ਜੀ, ਸਾਰਿਆਂ ਨੂੰ ਇਸੇ ਤਰ੍ਹਾਂ ਫਿਲ ਕਰ ਲਾਂਗੇ ਆਪਾਂ, ਥੋੜਾ ਥੋੜਾ ਮਸਾਲਾ ਲੈ ਕੇ। ਲਓ ਜੀ, ਮੈਂ ਸਾਰੇ ਜਿਹੜੇ ਆਪਣੇ ਟਿੰਡੋ ਇਹਨਾਂ ਨੂੰ ਭਰ ਕੇ ਵਿੱਚ ਰੱਖਤਾ। ਹੁਣ ਮੇਰੇ ਪਿਆਜ਼ਾਂ ਦੀ ਵਾਰੀ ਹੈਗੀ, ਪਿਆਜ਼ ਵੀ ਬਸ ਮੈਂ ਭਰ ਕੇ ਤੇ ਫਿਰ ਪਿਆਜ਼ ਵੀ ਨਾਲ ਹੀ ਛੱਡ ਦਾਂਗੇ ਆਪਾਂ। ਪਿਆਜ਼ਾਂ ਦੀ ਵਾਰੀ, ਪਿਆਜ਼ਾਂ ਨੂੰ ਵੀ ਆਪਾਂ ਨਾਲ ਦੀ ਨਾਲ ਫਿਲ ਕਰਕੇ ਪਿਆਜ਼ਾਂ ਨੂੰ ਵੀ ਨਾਲ ਹੀ ਲਾ ਦਾਂਗੇ। ਪਿਆਜ਼ ਤਾਂ ਦੋ ਮਿੰਟ 'ਚ ਹੀ ਹੋ ਜਾਣੇ ਆ, ਮੈਂ ਕਿਹਾ ਓਨਾ ਚਿਰ ਉਹ ਹੁੰਦੇ ਆ। ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਇੱਥੇ ਮੈਂ ਲੈ ਕੇ ਆਈ ਹਾਂ ਉਹਦਾ ਕੱਪ ਚਾਹ ਵਾਲਾ, ਕਿਉਂਕਿ ਟਿਊਸ਼ਨ ਪੜ੍ਹਾਉਣ ਵਾਲੇ ਚਾਹ ਜਿਹੜੀ ਪੀਂਦੀ ਹਾਂ ਉਹ ਕੱਪ ਹੁਣ ਚੱਕ ਕੇ ਲਿਆ, ਕਿਉਂਕਿ ਮੈਂ ਬਾਹਰ ਹੀ ਨਹੀਂ ਆਉਂਦੀ ਹੁੰਦੀ। ਤੇ ਅੱਜ ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ, ਮੇਰੇ ਲਈ ਤਾਂ ਬਹੁਤ ਵੱਡਾ, ਕਿਉਂਕਿ ਮੇਰਾ ਫੇਵਰੇਟ ਕੱਪ ਟੁੱਟ ਗਿਆ ਅੱਜ।
ਕਿੱਧਰ ਗਿਆ ਮੇਰਾ ਕੱਪ? ਫੇਵਰੇਟ ਸੀ, ਇੱਕ ਰਹਿ ਗਿਆ ਮੇਰਾ। ਛੇ ਸਾਲ ਪੁਰਾਣਾ ਕੱਪ ਤਾਂ ਟੁੱਟਦਾ ਨਹੀਂਗਾ, ਦੋ ਤਿੰਨ ਵਾਰੀ ਡਿੱਗ ਗਿਆ। ਤੇ ਹੁਣ ਮੈਂ ਉਦੋਂ ਸ਼ਾਇਦ ਵਲੌਗ 'ਚ ਪਾਇਆ ਹੋਊਗਾ, ਮੈਂ ਲੈ ਕੇ ਆਈ ਸੀ ਡੇਢ ਸੌ ਰੁਪਏ ਦਾ ਇੱਕ ਕੱਪ। ਆ ਪਿਆ, ਹਾਏ ਵੇਖ ਗਿਆ, ਮੇਰਾ ਤਾਂ ਨੁਕਸਾਨ ਹੋ ਗਿਆ। ਦੇਖੋ, ਆਹ ਵਾਲਾ ਕੱਪ ਮੇਰਾ ਫੇਵਰੇਟ ਸੀਗਾ, ਡੇਢ ਸੌ ਰੁਪਏ ਦਾ ਇੱਕ ਇਕੱਲਾ ਕੱਪ ਆਇਆ ਸੀ। ਕਿੱਥੇ ਕਾ ਡੇਢ ਸੌ ਦਾ ਛੇ ਕੱਪ ਆ ਜਾਂਦੇ ਤੇ ਮੈਂ ਲਿਆ ਸੀ ਇੱਕ ਕੱਪ। ਆਹੀ ਚਾਹ ਵਗੈਰਾ, ਕੌਫੀ ਵਗੈਰਾ ਪੀਣ ਨੂੰ। ਇਹ ਹੋ ਗਿਆ, ਟੁੱਟ ਗਿਆ ਤੇ ਮੇਰਾ ਹੋ ਗਿਆ ਅੱਜ ਨੁਕਸਾਨ। ਤੇ ਚਲੋ ਜੀ, ਕੋਈ ਗੱਲ ਨਹੀਂ। ਤੇ ਹੁਣ ਆਪਾਂ ਹਲਕੀ ਫੁਲਕੀ ਕਰਦੇ ਹਾਂ ਵਾਕ। ਤੇ ਮੈਂ ਸ਼ਾਇਦ ਤੁਹਾਨੂੰ ਸਬਜ਼ੀ ਵਿਖਾਈ ਵੀ ਨਹੀਂ। ਸਬਜ਼ੀ ਬਹੁਤ ਟੇਸਟੀ ਬਣੀ, ਬਹੁਤ ਜ਼ਿਆਦਾ ਟੇਸਟੀ ਬਣੀ। ਬਟ ਤੁਹਾਨੂੰ ਪਤਾ ਇੱਦਾਂ ਦੀਆਂ ਸਬਜ਼ੀਆਂ ਹੁੰਦੀਆਂ ਆਇਲ ਵਾਲੀਆਂ ਜਿਹੜੀਆਂ, ਆਇਲ ਕਰਕੇ ਮੈਂ ਥੋੜ੍ਹਾ ਅਵੋਇਡ ਕਰ ਦਿੰਦੀ ਹਾਂ ਸਬਜ਼ੀਆਂ ਨੂੰ ਖਾਣਾ। ਬਟ ਹਲਕੀ ਫੁਲਕੀ ਮੈਂ ਖਾਧੀ ਸੀ ਤੇ ਬਹੁਤ ਟੇਸਟੀ ਬਣੀ ਸੀ ਸਬਜ਼ੀ। ਦੁਪਹਿਰੇ ਮਤਲਬ ਲੰਚ ਦੇ ਵਿੱਚ ਲਈ ਸੀ ਤੇ ਬਹੁਤ ਟੇਸਟੀ ਬਣੀ ਸੀ। ਜਪਜੋਤ ਨੂੰ ਵੀ ਲੰਚ ਦੇ ਵਿੱਚ ਅੱਜ ਮੈਂ ਪਰੌਂਠਾ ਤੇ ਪੋਟੈਟੋ ਆਲੂ ਦੀ ਸਬਜ਼ੀ ਖਵਾਈ ਸੀ। ਫੇਵਰੇਟ ਹੈ ਜਪਜੋਤ ਦਾ ਆਲੂ ਦਾ। ਅੱਜ ਮੌਸਮ ਤਾਂ ਠੀਕ ਹੈ ਵੈਸੇ, ਠੰਡਾ ਠੰਡਾ, ਵਾਕ ਕਰਨ ਨੂੰ ਵੀ ਜੀ ਕਰਦਾ। ਮੈਂ ਨਾ ਪਹਿਲਾਂ ਸ਼ੂਜ਼ ਪਾਉਂਦੀ ਹਾਂ, ਨਾਲ ਨਾਲ ਗੱਲਾਂ ਬਾਤਾਂ ਕਰੀ ਚੱਲਾਂਗੇ, ਫਰਕ ਪੈਂਦਾ ਫਿਰ ਨਾਲ ਨਾਲ ਗੱਲਾਂ ਬਾਤਾਂ ਕਰ ਲੈਂਦੇ ਹਾਂ। ਮਿੱਟੀ ਜਿਹੀ ਪਈ ਹੈ ਸਿਰ ਦੇ ਵਿੱਚ, ਖੁਆਰਸ਼ ਹੋਣ ਲੱਗ ਜਾਂਦੀ ਮਿੱਟੀ ਦੇ ਨਾਲ। ਚਲੋ, ਕੱਪੜੇ ਆ ਥੋੜ੍ਹੇ ਲਾਹੁਣ ਵਾਲੇ ਪਏ ਆ, ਮੈਂ ਨਾ ਸ਼ੂਜ਼ ਪਾ ਲਾਂ, ਫਿਰ ਕਰਦੇ ਗੱਲ ਆਪਾਂ। ਤੇ ਲਓ ਜੀ, ਹੁਣ ਮੈਂ ਪਾ ਲਏ ਸ਼ੂਜ਼। ਵਾਲ ਵੂਲ ਸੁਬਾਹ ਦੇ ਇੱਕ ਵਾਰੀ ਵਾਹੁੰਦੀ ਹੁੰਦੀ, ਬਾਰ ਬਾਰ ਨਹੀਂ ਕੰਘਾ ਵਾਹੁੰਦੀ ਹੁੰਦੀ ਮੈਂ। ਨਿਊ ਪੱਤੇ ਨਿ ਆ ਦੇਖੋ, ਆਹ ਦਰਖਤ ਦੇ ਨਿਊ ਪੱਤੇ ਨਿਕਲੇ ਜਾਂਦੇ ਆ, ਹਨਾ। ਆਹ ਦੇਖੋ ਇੱਥੇ ਵੀ, ਕਾਸ਼ ਇੱਥੇ ਕੋਈ ਫਰੂਟ ਵਾਲਾ ਹੁੰਦਾ ਨਾ, ਵਧੀਆ ਫਰੂਟ ਵਾਲਾ ਹੁੰਦਾ ਨਾ, ਸਗੋਂ ਬਹੁਤ ਹੋਣਾ ਸੀ, ਉਹਨੇ ਗਰੋ ਬਹੁਤ ਕਰਨਾ ਸੀ। ਆਹ ਮੈਂ ਲਿਆਂਦਾ, ਇਹਦੇ ਵਿੱਚ ਕੋਈ ਬਹਿੰਦਾ ਹੀ ਨਹੀਂਗਾ। ਕੋਇਲ ਦੀ ਆਵਾਜ਼, ਕੋਇਲ ਹੀ ਹੁੰਦੀ ਨਾ। ਹਵਾ ਚੱਲੀ ਜਾਂਦੀ ਹੈ, ਦੇਖੋ। ਵਧੀਆ ਮੌਸਮ ਤਾਂ ਹੈਗਾ, ਐ ਵਧੀਆ ਜਿਹਾ ਮੌਸਮ ਹੋਵੇ ਨਾ, ਫਿਰ ਵਾਕ ਵਗੈਰਾ ਤੁਰਨ ਫਿਰਨ ਨੂੰ ਵੀ ਜੀਅ ਕਰਦਾ। ਬਾਕੀ ਇੱਕ ਮੈਂ ਗੱਲ ਹੋਰ ਨੋਟ ਕੀਤੀ ਹੈ, ਜੇ ਚੱਪਲਾਂ ਪਾਈਆਂ ਹੋਣ ਨਾ, ਉਦੋਂ ਜੀਅ ਨਹੀਂ ਕਰਦਾ ਤੁਰਨ ਫਿਰਨ ਨੂੰ। ਇਹੀ ਮਾੜੇ ਬੂਟ ਪਾ ਕੇ ਤੁਰੋ ਨਾ, ਤੇ ਬੰਦੇ ਦਾ ਤੁਰਨ ਨੂੰ ਵੀ ਜੀਅ ਕਰਦਾ। ਤੇ ਲਓ ਜੀ, ਅੱਜ ਹੁਣ ਤੁਹਾਡੇ ਨਾਲ, ਅੱਜ ਮੈਂ ਦੱਸਿਆ ਸਬਜ਼ੀ ਬਹੁਤ ਟੇਸਟੀ ਬਣੀ ਸੀ, ਬਸ ਉਦੋਂ ਦੀ ਕਲਿੱਪ ਲਾਈ ਹੋਈ, ਉਦੋਂ ਬਾਅਦ ਮੈਂ ਆਈ ਨਹੀਂ, ਗੈਸ ਬੰਦ ਕਰਤਾ। ਜਪਜੋਤ ਆ ਗਿਆ, ਉਹਨੂੰ ਬ੍ਰੇਕ ਲੰਚ ਕਰਵਾਇਆ ਵਗੈਰਾ, ਐਂਡ ਉਸ ਤੋਂ ਬਾਅਦ ਅੱਜ। ਤੇ ਚਲੋ ਜੀ, ਇੱਦਾਂ ਹੀ ਬਸ ਦਿਨ ਆ ਜਿਹੜੇ ਹੌਲੀ ਹੌਲੀ ਬੀਤੀ ਜਾਂਦੇ ਨੇ ਨਾ।
ਤੇ ਅੱਜ ਆਪਾਂ ਵਲੌਗ ਦੇ ਵਿੱਚ, ਅੱਜ ਤਾਂ ਸਵੇਰ ਬਹੁਤ ਹਨੇਰ ਨੇ ਇੰਨਾ ਗੰਦ ਪਾਇਆ ਸੀ, ਬਹੁਤ ਕੰਮ ਸੀ ਅੱਜ ਤਾਂ। ਹਨੇਰੀ ਵਾਲੇ ਦਿਨ ਨਹੀਂ ਕੰਮ ਮੁੱਕਦੇ, ਜਦੋਂ ਹਨੇਰੀ ਹੋਵੇ ਜਾਂ ਮੀਂਹ ਹੋਵੇ ਨਾ ਝੱਖੜ, ਉਦੋਂ ਤਾਂ ਤੁਸੀਂ ਜਿੰਨਾ ਵੀ ਕੰਮ ਕਰ ਲਓ ਥੋੜ੍ਹਾ ਤੁਹਾਡੇ ਲਈ। ਮਾਈਕ ਨਹੀਂ ਯੂਜ਼ ਕੀਤਾ ਮੈਂ ਅੱਜ। ਉਹ ਮਾਈਕ 'ਚ ਮੈਨੂੰ ਐਂ ਲੱਗਦਾ ਆਵਾਜ਼ ਹੀ ਹੋਰ ਆਉਂਦੀ ਆ, ਜਿਵੇਂ ਨਾ ਖੜਖੜ ਜੀ ਖੜਖੜ ਜੀ ਕਰਦਾ ਹੁੰਦਾ ਆਵਾਜ਼, ਪਤਾ ਨਹੀਂ ਤਾਂ ਉਹ ਥੱਲੇ ਟਿਕ ਟੁੱਕ ਕੇ ਖਰਾਬ ਹੋ ਜਾਂਦੇ ਆ। ਤੇ ਚਲੋ ਜੀ, ਆਪਾਂ ਵਲੌਗ ਦਾ ਨਾ ਇੱਥੇ ਹੀ ਕਰਦੇ ਐਂਡ, ਤੇ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਵੀਡੀਓ ਨੂੰ ਸ਼ੇਅਰ ਕਰਨ ਦੀ ਆਪਣੇ ਫਰੈਂਡਸ, ਰਿਲੇਟਿਵਸ ਦੇ ਨਾਲ। ਐਂਡ ਇੱਕ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਓ ਜੀ, ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।